ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਗਿੱਲ ਆਏ ਸੀ ਜੀ, ਬਾਘੇ ਪੁਰਾਣੇ ਦੇ ਨਾਲ ਪੈਂਦਾ ਇਹ ਪਿੰਡ, ਮੋਗੇ ਜ਼ਿਲ੍ਹੇ ਦਾ ਪਿੰਡ ਹੈ ਜੀ। ਤੇ ਬਾਈ ਦੇ ਫਾਰਮ ਤੇ ਆਏ ਸੀ। ਬਾਈ ਨੇ ਫਾਰਮ ਬਹੁਤ ਸੋਹਣਾ ਬਣਾਇਆ। ਥੋੜੀ ਜੀ ਬਾਈ ਦੇ ਰਿਪੀਟ ਬਰੀਡਿੰਗ ਦੀ ਪ੍ਰੋਬਲਮ ਆ ਰਹੀ ਹੈ ਜੀ, ਗਾਵਾਂ 'ਚ ਜ਼ਿਆਦਾ ਦਿੱਕਤ ਹੈ। ਤੇ ਬਾਈ ਦੀਆਂ ਮੱਝਾਂ ਬਹੁਤ ਚੰਗੀਆਂ ਤੇ ਬਹੁਤ ਵਧੀਆ ਬੰਦਿਆਂ ਤੋਂ ਖਰੀਦੀਆਂ ਹੋਈਆਂ ਮੱਝਾਂ। ਬਾਈ ਦੇ ਉੱਪਰ ਸਰਕਾਨਾ ਮੰਨ ਲਓ ਫਾਰਮ ਦੇ ਪਾਇਆ ਹੋਇਆ ਜੀ। ਠੀਕ ਹੈ, 95 ਬਾਈ ਕਿੰਨੇ ਦਾ ਬਾਈ ਜੀ ਇਹ?
95 ਬਾਈ ਹੈਗਾ ਇਹ 30 ਦਾ ਜੀ।
95 ਬਾਈ 30 ਦਾ ਫਾਰਮ ਹੈ ਜੀ। ਇਹ ਲੰਮਾ ਪੂਰੇ ਸ਼ੌਂਕ ਨਾਲ ਬਣਾਇਆ ਜੀ, ਤੁਹਾਨੂੰ ਬਾਹਰੋਂ ਵੀ ਦਿਖਾਵਾਂਗੇ, ਡੈਕ ਡੁੱਗ ਵੀ ਬਣਾਇਆ ਜੀ। 40 ਲੱਖ ਰੁਪਈਆ ਬਾਈ ਨੇ ਖਰਚ ਕੀਤਾ ਸੀਗਾ ਜੀ ਜਦੋਂ ਕੰਮ ਸ਼ੁਰੂ ਕੀਤਾ ਸ਼ੁਰੂ 'ਚ। ਬਾਈ ਜੀ ਦਾ ਮੁੰਡਾ ਬਾਹਰ ਉੱਠ ਗਿਆ, ਉਹਨਾਂ ਉਹ ਦੋਵੇਂ ਕੰਮ ਕਰਦੇ ਸੀ ਤੇ ਬਾਈ ਹੁਣ ਇਕੱਲੇ ਆ ਤੇ ਥੋੜਾ ਜਿਹਾ ਅੱਕੇ ਪਏ ਆ ਪਸ਼ੂਆਂ ਤੋਂ ਵੀ, ਥੋੜੀ ਜਿਹੀ ਦਾ ਰਿਪੀਟ ਬਰੀਡਿੰਗ ਦੀ ਸਮੱਸਿਆ ਵੀ ਹੈ ਜੀ। ਤੇ ਚਲੋ ਬਾਈ ਨੂੰ ਥੋੜੀ ਜੀ ਮੇਨਟੇਨੈਂਸ ਦੀ ਦਿੱਕਤ ਆਉਂਦੀ ਹੈ, ਕਹਿੰਦੇ ਵੀ ਜੇ ਮੈਂ ਇੱਥੇ ਨਹੀਂ ਰਹਿੰਦਾ ਤਾਂ ਇੱਥੇ ਔਖਾ ਹੈ ਤੇ ਜੇ ਬਾਹਰ ਜਾਈਦਾ ਤਾਂ ਫਿਰ ਪਸ਼ੂਆਂ ਦਾ ਔਖਾ ਹੈ। ਤੇ ਗੱਲ ਕਰਾਂਗੇ ਬਾਈ ਦੇ ਜਿਹੜੇ ਮੇਨ ਮੰਨ ਕੇ ਚੱਲੋ ਆ ਦੋ ਸਾਹੀਵਾਲ ਗਾਵਾਂ ਤੁਸੀਂ ਦੇਖ ਰਹੇ ਆ ਜੀ, ਇਹ ਦੋਵੇਂ ਰਿਪੀਟਰ ਹੈ ਜੀ। ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ ਔਰਲੀ ਗਾਂ ਨੂੰ?
ਇਹਨੂੰ ਸਾਲ ਹੀ ਹੋ ਗਿਆ ਬਾਈ।
ਔਰਲੀ ਨੂੰ ਜੀ?
ਹਾਂ, ਸਾਲ ਖਰੀਦੀ ਆਪਣੇ ਰਾਜਸਥਾਨ ਤੋਂ ਆਈ ਸੀ।
ਇਹ ਆਪਾਂ ਖਰੀਦੀ ਸੀ ਜੀ ਗਾਂ ਇਹ? ਅੱਛਾ, ਰਾਜਸਥਾਨ ਤੋਂ ਆਈ ਜੀ। ਕਿੰਨਾ ਦੁੱਧ ਦਿੱਤਾ ਜੀ ਇਹਨੇ?
ਇਹਨੇ ਆਪਣੇ ਕੋਲੇ ਜੀ ਪਹਿਲੇ ਸੂਏ 12.5, ਹੁਣ ਇਹਨੇ 18.5 ਦਿੱਤਾ ਸੀ ਹੁਣ ਵਾਲੇ ਸੂਏ।
18.5 ਜੀ। ਠੀਕ, ਹੁਣ ਇਹਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਸਾਲ ਹੋ ਗਿਆ।
ਅੱਛਾ, ਸਾਲ ਹੋ ਗਿਆ ਜੀ। ਹੈਂ। ਉਦੋਂ ਦੀ ਨਹੀਂ ਰਹੀ ਇਹ।
ਉਦੋਂ ਦੀ ਨਹੀਂ ਰਹੀ।
ਇਹ ਤੁਹਾਨੂੰ ਦਿੱਕਤ ਆਹ ਸਾਲ ਹੀ ਆਉਣ ਲੱਗੀ ਹੈ ਜੀ?
ਇਹ ਸਾਲ ਜ਼ਿਆਦਾ ਆਈ।
ਮੰਨ ਲਓ ਅੱਗੇ ਵਧੀਆ ਸੈੱਟ ਚੱਲ ਰਿਹਾ ਸੀ ਕੰਮ ਹੈ।
ਅੱਗੇ ਚੱਲਦੀ, ਅੱਗੇ ਤਾਂ ਸਾਰੇ ਪਸ਼ੂ ਤਕਰੀਬਨ ਸੂਈ ਪੈਂਦੇ ਸੀ।
ਠੀਕ ਹੈ ਜੀ। ਤੇ ਉਹ ਵੈੜ ਇਹਦੀ ਹੈ ਜੀ?
ਇਹ ਵੱਛੀ ਹੈਗੀ ਆ ਪਹਿਲੇ ਸੂਏ ਦੀ।
ਅੱਛਾ, ਇਹ ਇਹ ਹਜੇ ਤੱਕ ਸੂਈ ਨਹੀਂ ਜੀ ਹੈ।
ਇਹ ਸੂਈ ਨਹੀਂ।
ਠੀਕ ਹੈ ਜੀ। ਤੇ ਮੰਨ ਲਓ ਵੀ ਇਹਦੇ ਤੋਂ ਇਹਨਾਂ ਤੋਂ ਮਨ ਅੱਕਿਆ ਹੋਇਆ ਥੋੜਾ ਜਿਹਾ, ਮੱਝਾਂ 'ਚ ਵੀ ਚਲੋ ਬਾਈ ਦੇ ਹੈਗੀ ਆ ਪ੍ਰੋਬਲਮ। ਦੇਖੋ ਸਾਹੀਵਾਲ ਵੱਛੀ ਕਿੰਨੀ ਸੋਹਣੀ ਤਿਆਰ ਹੋਈ ਵੀ ਹੈ ਜੀ। ਠੀਕ ਆ, ਆਹ ਗਾਂ ਦੀ ਹੈ। ਤੇ ਫੋਰ ਸੇਲ ਕੋਈ ਪਸ਼ੂ ਨਹੀਂਗਾ ਜੀ। ਦੇਖੋ ਤੁਸੀਂ ਕਿੰਨਾ ਸੋਹਣਾ ਬਣਾਇਆ ਹੋਇਆ ਸਿਸਟਮ ਇੱਧਰ ਬਾਈ ਨੇ, ਖੁੱਲਾ ਥਾਂ ਛੱਡ ਕੇ, ਠੀਕ ਆ, ਕੱਚਾ ਥਾਂ ਰੱਖਿਆ ਹੋਇਆ ਇੱਥੇ ਵੀ ਬਹੁਤ ਵਧੀਆ ਢੰਗ ਤਰੀਕੇ ਨਾਲ ਫਾਰਮ ਬਣਾਇਆ ਤੇ ਬਹੁਤ ਜ਼ਿਆਦਾ ਪੈਸੇ ਲਾਏ ਆ। ਕੋਈ ਇਹ ਨਹੀਂ ਵੀ ਕਿਰਸ ਨਾਲ ਕੰਮ ਕੀਤਾ ਤੇ ਨਾ ਹੀ ਛੱਡਣ ਵਾਸਤੇ ਕੀਤਾ ਸੀ। ਪਰ ਅੱਜ ਥੋੜਾ ਜਿਹਾ ਬਾਈ ਦਾ ਮਨ ਅੱਕਿਆ ਪਿਆ, ਕਹਿੰਦਾ ਵੀ ਇੱਧਰ ਆਉਣ ਨੂੰ ਵੀ ਜੀ ਨਹੀਂ ਕਰਦਾਗਾ। 40 ਲੱਖ ਰੁਪਈਆ ਬਾਈ ਨੇ ਖਰਚ ਕੀਤਾ ਜੀ। ਸਾਰਾ ਤੁਸੀਂ ਦੇਖ ਹੀ ਰਹੇ ਜੀ, ਬਹੁਤ ਵੱਡਾ ਫਾਰਮ ਬਣਿਆ, ਬਾਹਰ ਵੀ ਤੁਹਾਨੂੰ ਦਿਖਾਵਾਂਗੇ। ਇੱਕ ਬਾਈ ਦੀ ਆਹ ਗਾਂ ਵੈੜ ਰਿਪੀਟਰ ਹੈ ਜੀ, ਇਹਦੇ ਵੀ ਕਿੱਟ ਲੱਗੀ ਵੀ ਹੈ। ਠੀਕ ਹੈ, ਆਹ ਮੱਝ ਹੁਣ ਸੂਈ ਵੀ ਹੈ ਜੀ। ਮੱਝਾਂ ਬਹੁਤ ਜ਼ਿਆਦਾ ਚੰਗੀਆਂ ਮੱਝਾਂ ਬਾਈ ਨੂੰ ਸੋਨੇ ਪਰਲੇ ਪਾਸੇ ਵੀ ਦਿਖਾਵਾਂਗੇ ਬਈ ਚੰਗੇ ਚੰਗੇ ਬੰਦਿਆਂ ਤੋਂ। ਬਾਈ ਕਹਿੰਦੇ ਆਹ ਮੱਝ ਬਹੁਤ ਚੰਗੀ ਹੈ ਬਾਈ ਕੋਲੇ। ਕਿੰਨਾ ਦੁੱਧ ਦੇ ਰਹੀ ਹੈ ਜੀ ਇਹ ਮੱਝ ਹੁਣ?
ਇਹਦਾ ਇਸ ਟਾਈਮ 19.5 ਕਿਲੋ ਦੁੱਧ ਹੈ।
19.5 ਕਿਲੋ ਜੀ ਹੈ। ਮੰਨ ਲਓ ਸਾਰਿਆਂ ਤੋਂ ਚੰਗੀ ਆਪਣੀ ਇਹ ਹੈ।
ਇਹਨੂੰ 22 ਕੁ ਦਿਨ ਹੋ ਗਏ ਸੂਈ ਨੂੰ।
ਅੱਛਾ, ਕਿੰਨੇ ਦੀ ਖਰੀਦੀ ਸੀ ਬਾਈ ਜੀ ਇਹ?
ਇਹ ਉਹਦਾ 240 ਦੀ ਲਈ।
240 ਦੀ ਜੀ ਹੈ। ਕਿੰਨਾ ਟਾਈਮ ਹੋ ਗਿਆ ਖਰੀਦੀ ਨੂੰ?
ਇਹਨੂੰ 5 ਸਾਲ ਹੋ ਗਏ।
ਕੋਈ ਬੱਚਾ ਤਿਆਰ ਹੋਇਆ ਜੀ?
ਨਹੀਂ, ਬੱਚੇ ਫਿਰ ਕੱਟੇ ਹੀ ਦਿੱਤੇ ਨਾ ਜੀ, ਕੱਟੇ ਵੇਚ ਦਾਂਗੇ।
ਅੱਛਾ, ਕੱਟੇ ਹੀ ਆ ਜੀ। ਤੁਸੀਂ ਕਿਸਮਤ ਦੇਖੋ ਜੀ, ਇੱਥੇ ਬਾਈ ਦਾ ਲੱਕ ਵੀ ਕੰਮ ਕਰਦਾ ਨਾ ਆਪਣਾ, ਵੀ ਇੱਕ ਵੀ ਝੋਟੀ ਅੱਜ ਤੱਕ ਘਰ ਦੀ ਤਿਆਰ ਨਹੀਂ ਹੋਈ। ਇੱਕ ਕੱਟੀ ਤੁਹਾਨੂੰ ਪਰਲੇ ਪਾਸੇ ਦਿਖਾਵਾਂਗੇ, ਉਹ ਜ਼ਰੂਰ ਤਿਆਰ ਹੈ। ਨਹੀਂ ਤਾਂ ਸਾਰੀਆਂ ਮੁੱਲ ਦੀਆਂ ਮੱਝਾਂ ਜਿਵੇਂ ਖਰੀਦੀਆਂ ਸੀ ਉਵੇਂ ਹੀ ਖੜੀਆਂ, ਸੂਈ ਜਾਂਦੀਆਂ ਪਰ ਕੱਟੇ ਦੇਈ ਜਾਂਦੀਆਂ ਜੀ। ਕੱਟੀ ਕੋਈ ਨਹੀਂ ਆਈ, ਇੱਕ ਹੀ ਕੱਟੀ ਸਿਰਫ ਆਈ ਹੈ। ਆਹ ਮੱਝ ਦੇਖੋ ਕਿੱਡੀ ਚੰਗੀ ਹੈ, ਇਹਦੀ ਤਾਂ ਨਹੀਂ ਆਈ ਬਾਈ ਕੱਟੀ ਹੈ ਨਾ?
ਨਹੀਂ, ਇਹਦੀ ਨਹੀਂ, ਇਹਨੇ ਕੱਟੇ ਹੀ ਦਿੱਤੇ ਆ।
ਅੱਛਾ, ਇਹਨੇ ਕੱਟੇ ਹੀ ਦਿੱਤੇ ਆ ਜੀ। ਹੈ, ਠੀਕ ਹੈ। ਆਹ ਮੱਝ ਬਾਈ ਜੀ?
ਹਾਂਜੀ, ਇਹ ਆਪਣੀ ਆਈ, ਇਹ ਐਤਕੀ ਥੋੜਾ ਜਿਹਾ ਇਹਨੂੰ ਦਿੱਕਤ ਆ ਗਈ ਸੀ।
ਦਿੱਕਤ ਆ ਗਈ ਸੀ, ਠੀਕ ਹੈ ਜੀ।
ਹਾਂ, ਇਹ ਬੱਚੇ ਦਾ ਜਦੋਂ ਸੂਈ ਨਾ, ਬੱਚੇ ਦਾ ਨਹੀਂ ਬਾਹਰ ਆ ਗਈ ਸੀ।
ਅੱਛਾ ਅੱਛਾ, ਇਹ ਦੁੱਧ ਮੰਨ ਲਓ ਦਿੱਤਾ ਨਹੀਂ ਪ੍ਰੋਪਰ ਇਹਨੇ
ਹੁਣ ਇਹਨੂੰ ਪੂਰਾ ਨਹੀਂ ਦੁੱਧ ਦੇ ਰਹੀ ਉਹ, ਯਾਨੀ ਕਿ 18 17.5 ਕਿਲੋ ਦੁੱਧ ਦੇ ਰਹੀ ਹੈ।
ਦੇ ਰਹੀ ਹੈ ਜੀ। ਰੇਟ ਰੂਟ ਵਧੀਆ ਮਿਲ ਰਿਹਾ ਦੁੱਧ ਦਾ ਜੀ?
ਹਾਂ, ਰੇਟ ਤਾਂ 85 ਰੁਪਏ ਤੋਂ ਘੱਟ ਆਪਾਂ ਦੇ।
ਜਦੋਂ ਸ਼ੁਰੂ ਚ ਬਾਈ ਜੀ ਕੰਮ ਸ਼ੁਰੂ ਕੀਤਾ ਉਦੋਂ ਸੋਹਣਾ ਕੰਮ ਸੀ?
ਬਹੁਤ ਸੋਹਣਾ ਕੰਮ ਸੀ, 2-2.5 ਲੱਖ ਤੋਂ ਉੱਪਰ ਦੁੱਧ ਪਾਉਂਦਾ ਸੀ।
ਅੱਛਾ, 2.5 ਲੱਖ ਤੋਂ ਉੱਪਰ, ਜਦੋਂ ਅੱਜ ਤੋਂ 5 ਸਾਲ ਪਹਿਲਾਂ ਹੈ।
ਹਾਂਜੀ।
ਮੰਨ ਲਓ ਇਹ ਆਹ ਸਾਲ ਹੀ ਦਿੱਕਤ ਆਉਣ ਲੱਗੀ ਹੈ ਕਿ ਪਿਛਲੇ ਸਾਲ?
ਨਹੀਂ, ਇਹ ਸਾਲ ਜ਼ਿਆਦਾ ਆਈ ਹੈ।
ਆਹ ਸਾਲ ਜ਼ਿਆਦਾ ਜੀ।
ਪਿਛਲੇ ਸਾਲ ਸੀਗੀ ਥੋੜਾ ਜਿਹਾ ਵੀ ਉਹ ਆਪਣੇ ਇਹ ਬੱਚਾ ਸੱਟ ਗਈਆਂ ਸੀ ਪੰਜ ਪਸ਼ੂ ਆਪਣੇ ਪਿਛਲੇ ਸਾਲ, ਪੰਜੇ ਹਾਂਜੀ।
ਅੱਛਾ, ਪੰਜੇ? ਅੱਛਾ, ਪਿਛਲੇ ਸਾਲ ਤੋਂ ਸ਼ੁਰੂ ਹੋ ਗਿਆ ਕੰਮ।
ਹਾਂ, ਤਿੰਨ ਮੱਝਾਂ ਤੇ ਦੋ ਗਾਵਾਂ ਬੱਚੇ ਸੱਟ ਗਈਆਂ ਸੀ।
ਠੀਕ ਹੈ।
ਐਤਕੀ ਤੇ ਐਤਕੀ ਆਪਾਂ ਨੂੰ ਰਿਪੀਟਰ ਦੀ ਜ਼ਰੂਰਤ ਹੈ।
ਐਤਕੀ ਰਿਪੀਟਰ ਦੀ ਹੈ ਜੀ। ਆਹ ਤਿੰਨ ਮੱਝਾਂ ਬਾਈ ਦੀਆਂ ਰਿਪੀਟਰ ਹੋਈਆਂ ਖੜੀਆਂ ਜੀ। ਇਹਨਾਂ ਚੋਂ ਆਹ ਮੱਝ ਮੈਨੂੰ ਲੱਗਿਆ ਵੀ ਗੱਭਣ ਹੈ, 1.5 ਤੋਂ 1.75 ਮਹੀਨਿਆਂ ਦੀ ਗੱਭ ਲੱਗੀ ਜੀ। ਮੱਝ ਵੇਖੋ ਕਿੱਡੀ ਚੰਗੀ ਹੈ। ਮੱਝ ਪਸ਼ੂ ਦਾ ਕੋਈ ਮਾੜਾ ਹੈ ਹੀ ਨਹੀਂ ਜੀ, ਕੋਈ 1.5-2 ਲੱਖ ਰੁਪਏ ਵਾਲੀਆਂ ਸਾਰੀਆਂ ਮੱਝਾਂ। ਆਹ ਮੱਝ ਦੇ ਅੱਜ ਦਵਾਈ ਭਰਤੀ ਆ, ਠੀਕ ਹੈ ਜੀ, ਸਪਲੀਮੈਂਟ ਵਗੈਰਾ ਦੇਵਾਂਗੇ। ਉਵੇਂ ਕੋਈ ਦਿੱਕਤ ਹੈ ਨਹੀਂ ਜੀ, ਸਿਹਤ 'ਚ ਕੋਈ ਦਿੱਕਤ ਨਹੀਂ ਬਾਈ ਦੇ ਪਸ਼ੂਆਂ 'ਚ, ਮਿਨਰਲ ਮਿਕਸਚਰ ਰੈਗੂਲਰ। ਆਹ ਝੋਟੀ ਦਾ ਦੇਖੋ ਮੁੱਲ ਹੀ ਕੋਈ ਨਹੀਂਗਾ। ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਜੀ?
ਇਹ ਸਾਲ ਹੀ ਹੋ ਗਿਆ।
ਆਹ ਦੇਖੋ ਤੁਸੀਂ ਕੱਦ ਕਾਠ 'ਚ ਝੋਟੀ ਕਿੱਡੀ ਚੰਗੀ ਹੈ। ਇਹ ਕਿੰਨੇ ਦੀ ਖਰੀਦੀ ਸੀ ਬਾਈ?
ਇਹ 240 ਦੀ ਲਿਆ ਸੀ।
ਅੱਛਾ, ਇਹ ਵੀ 240 ਦੀ ਹੈ।
ਹਾਂ ਹਾਂ, ਇਹ 19.5 ਕਿਲੋ ਦੁੱਧ ਹੈ।
ਇਹਨੇ ਕਿੰਨਾ ਦੁੱਧ ਦੇਤਾ ਜੀ? ਇਹਨੇ 19.5।
ਇਹਦੀ ਫੈਟ ਬਹੁਤ ਆ ਜੀ, 11.5 ਫੈਟ।
ਚੰਗੇ ਬੰਦਿਆਂ ਤੋਂ ਹੀ ਖਰੀਦਿਆ ਪਸ਼ੂ ਬਾਈ ਸਾਰੇ?
ਇਹ ਅੰਕਰ ਫਰਾਂਸ ਵਾਲੇ ਤੋਂ ਲਈ।
ਅੰਕਰ ਫਰਾਂਕ ਵਾਲੇ ਤੋਂ ਜੀ ਹੈ। ਠੀਕ ਹੈ ਜੀ, ਚੰਗੇ ਬੰਦਿਆਂ ਤੋਂ ਹੀ ਪਸ਼ੂ ਖਰੀਦਿਆ ਸਾਰੇ। ਤੇ ਇੱਧਰਲੇ ਪਾਸੇ ਗੱਭਣਾ ਬਾਈ ਸਾਰੀਆਂ?
ਆਹ ਗੱਭਣਾ ਜੀ ਸਾਰੇ।
ਤੇ ਗੱਭਣਾ ਚੰਗੇ ਟੀਕਿਆਂ ਤੋਂ ਹੀ ਹੈ ਬਾਈ?
ਹਾਂ, ਸਾਰੇ ਚੰਗੇ ਟੀਕੇ ਨੇ।
ਆਹ ਕਿਹੜੀ ਦੱਸਦੇ ਜੀ ਤੁਸੀਂ ਮੈਨੂੰ ਦੱਸ ਰਹੇ ਸੀ ਉਦੋਂ?
ਇਹ ਸ਼ੇਰੇ ਪੰਜਾਬ ਦਾ ਲੱਗਾ ਹੋਇਆ ਟੀਕਾ ਤੇ ਹੀਰੇ ਬੁੱਲ ਦੀ ਝੋਟੀ ਹੈ ਜੀ।
ਅੱਛਾ, ਹੀਰੇ ਬੁੱਲ ਦੀ ਝੋਟੀ ਹੈ ਜੀ।
ਹਾਂਜੀ, ਇਹਨੇ 19.5 ਕਿਲੋ।
ਕਿੰਨਾ ਦੁੱਧ ਦਿੱਤਾ ਇਹਨੇ ਜੀ? ਅੱਛਾ, 19.5 ਕਿਲੋ ਜੀ। ਤੇ ਕਿੰਨਵੇਂ ਸੂਏ ਸੂਣਾ ਐਤਕੀ ਇਹਨੇ?
ਇਹਨੇ ਆਪਣੇ ਕੋਲ ਤੀਜੇ ਸੂਏ ਸੂਈ।
ਅੱਛਾ, ਤੀਜੇ ਸੂਏ ਸੂਣਾ ਜੀ। ਇਹ ਵੀ ਪੂਰੀ ਮਹਿੰਗੀ ਰਾਜੂ ਗਰੋਲੀ ਵਾਲੇ ਤੋਂ।
ਹਾਂ, ਇਹ ਰਾਜੂ ਕਰੋਲੀ ਵਾਲੇ ਤੋਂ ਲਿਆਂਦੀ। ਹਾਂਜੀ,
ਠੀਕ ਹੈ ਜੀ। ਇਹ ਕਿੰਨੇ ਚਿਰ ਦੀ ਗੱਭ ਹੋ ਗਈ?
ਇਹ ਆਪਣੇ 10ਵੇਂ ਮਹੀਨੇ ਸੂਣਾ ਜੀ।
ਅੱਛਾ, 10ਵੇਂ ਮਹੀਨੇ ਸੂਣਾ, ਮੰਨ ਕੇ ਚਲੋ ਹਜੇ ਨੀਅਰ ਅਬਾਊਟ 2 ਮਹੀਨੇ ਪਏ ਆ।
ਹਾਂਜੀ,
ਠੀਕ ਹੈ ਜੀ, ਸਿਹਤ ਵਜੋਂ ਵਧੀਆ ਬਾਈ ਜੀ। ਫੀਡ ਤੁਸੀਂ ਮੱਝਾਂ 'ਚ ਵੀ ਕਾਰਗਿਲ ਹੀ ਵਰਤ ਰਹੇ ਆ ਫਿਰ?
ਕਾਰਗਲ ਹੀ ਵਰਤਦੇ ਆ।
ਅੱਛਾ, ਆਹ ਕੱਟੀ ਬਾਈ ਕੋਲੇ ਤਿਆਰ ਹੋਈ ਹੈ ਜੀ ਇੱਕ।
ਹਾਂਜੀ, 5 ਸਾਲਾਂ ਦੀ ਇਹ ਭੀਮ ਦੀ ਹੈ ਕੱਟੀ।
ਇਹ ਕਿਹੜੇ ਬੁੱਲ ਦੀ ਹੈ ਬਾਈ ਤੇ ਕਿਹੜੀ ਮੱਝ ਦੀ ਆ? ਅੱਛਾ, ਭੀਮ ਦੀ ਹੈ। ਤੇ
ਉਹ ਮੱਝ ਦਾ ਪਤਾ ਨਹੀਂ ਕਿਹੜੇ ਸੀਮਨ ਦੀ ਆ, ਪਰ ਇਹ ਆਪਣੇ ਘਰੇ ਆ।
ਅੱਛਾ ਜੀ, ਨਹੀਂ ਉਹਨਾਂ ਚੋਂ ਕਿਹੜੀ ਮੱਝ ਦੀ ਹੈ?
ਉਹ 2 ਨੰਬਰ ਮੱਝ,
ਅੱਛਾ, ਉਹ 2 ਨੰਬਰ ਜਿਹੜੀ ਸਾਹਮਣੇ ਤੁਸੀਂ ਮੱਝ ਦੇਖ ਰਹੇ ਹੋ ਇਹਦੀ ਕੱਟੀ ਆ ਜੀ। ਦੇਖੋ ਤੁਸੀਂ ਇੰਨੀ ਵਧੀਆ ਸਿਹਤ ਹੋਣ ਦੇ ਬਾਵਜੂਦ ਵੀ ਬਾਈ ਦਾ ਮਨ ਪੂਰਾ ਅੱਕਿਆ ਹੋਇਆ ਜੀ। ਉਹ ਤਿੰਨ ਮੱਝਾਂ ਜਿਹੜੀਆਂ ਤੁਸੀਂ ਸਾਹਮਣੇ ਦੇਖ ਰਹੇ ਆ, ਦੋ ਮੱਝਾਂ ਗਾਲਾਂ ਕਰ ਰਹੀਆਂ ਤੇ ਇੱਕ ਨੀਲੀ ਰਾਵੀ ਮੱਝ ਤੁਹਾਨੂੰ ਦੱਸ ਕੇ ਹਟਿਆ ਰਿਪੀਟਰ ਹੈ ਜੀ। ਇੱਕ ਇੱਧਰ ਗਾਂ ਬੈਠੀ ਹੈ ਜੀ, ਇਹ ਰਿਪੀਟਰ ਹੈ, ਫੁੱਲ ਰਿਪੀਟਰ ਹੀ ਇਹਨੂੰ ਕਹਿ ਸਕਦੇ ਹੋ ਤੁਸੀਂ। ਸਾਲ ਸਾਲ ਹੋ ਗਿਆ ਇਹਨਾਂ ਨੂੰ ਸੂਈਆਂ ਨੂੰ। ਕੋਈ ਮੇਨਟੇਨੈਂਸ 'ਚ ਪ੍ਰੋਬਲਮ ਨਹੀਂ ਗੀ ਜੀ, ਕੋਈ ਖੁਰਾਕ 'ਚ ਪ੍ਰੋਬਲਮ ਨਹੀਂ ਜੀ, ਮੈਨੇਜਮੈਂਟ ਵਧੀਆ ਜੀ, ਕੋਈ ਵਾਤਾਵਰਨ ਵਾਲੀ ਦਿੱਕਤ ਨਹੀਂ ਗੀ, ਪਾਸੇ ਖੇਤ ਆ ਜੀ, ਠੀਕ ਆ, ਕੋਈ ਮੱਖੀ ਮੱਛਰ ਦੀ ਦਿੱਕਤ ਨਹੀਂ ਵੀ ਪਸ਼ੂ ਅਪਸੈਟ ਰਹਿੰਦੇ ਆ ਜੀ। ਆਹ ਗਾਂ ਦੇਖੋ ਕਿੱਡੀ ਚੰਗੀ ਆ। ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ?
ਇਹਨੂੰ ਸਾਲ ਹੀ ਹੋ ਗਿਆ ਜੀ।
ਇਹਨੂੰ ਵੀ ਸਾਲ ਹੀ ਹੋ ਗਿਆ। ਕਿੰਨੇ ਕੁ ਵਾਰੀ ਲਵਾਤਾ?
ਹਾਂ, ਜੂਨ ਦੇ ਸਾਰੇ ਪਸ਼ੂ ਆਪਣੇ ਜੂਨ ਦੇ ਸੂਏ ਵੇ ਆ, ਸਾਰੇ ਜੂਨ ਇਕੱਠੇ ਹੀ ਸੂਏ ਵੇ ਆ।
ਸਾਰੇ ਜੂਨ ਦੇ ਸੂਏ ਆ। ਠੀਕ ਆ, ਤੇ ਆਹ ਮੰਨ ਲਓ ਗੱਭਣ ਹੋ ਗਈਆਂ ਤੇ ਉਹ ਖੜੀਆਂ।
ਇਹ ਗੱਭਣ ਹੋ ਗਿਆ ਉਹ।
ਉਹ ਖੜੀਆਂ ਜੀ, ਠੀਕ ਹੈ।
ਹਾਂਜੀ
ਤੇ ਮੰਨ ਲਓ ਇੱਕੋ ਬਰਾਬਰ ਦੀ ਸੂਏ ਵੇ ਆ, ਤਾਂ ਹੀ ਤੁਹਾਡਾ ਫਿਰ ਦੁੱਧ ਦਾ ਸਹੀ ਰਹਿੰਦਾ ਹੀ ਸਿਸਟਮ ਹੈ ਨਾ।
ਹਾਂਜੀ ਹਾਂਜੀ।
ਤੇ ਹੁਣ ਤਾਂ ਦੁੱਧ ਵੀ ਬਹੁਤ ਘੱਟ ਹੋਊ ਬਾਈ।
ਹੁਣ ਦੁੱਧ ਫਿਰ ਐ ਬਾਈ, ਅੱਗੇ ਤਾਂ ਮੈਂ 2.5 ਲੱਖ ਦੇ ਨੇੜੇ ਵੀ ਪਹੁੰਚ ਜਾਂਦਾ ਸੀ, ਹੁਣ ਯਾਨੀ ਕਿ ਲੱਖ 1.25 ਲੱਖ ਦੇ ਵਿੱਚ ਹੀ ਹੈ, ਯਾਨੀ ਖਰਚਾ ਵੱਧ ਵੱਧ ਦਾ ਅੰਦਰ ਪੈ ਗਿਆ।
ਅੱਛਾ ਜੀ, ਅੱਧੋ ਅੱਧ ਦਾ ਫਰਕ ਰਹਿ ਗਿਆ ਨਾ, ਖਰਚਾ ਹੀ ਇਕੱਲਾ ਨਿਕਲ ਰਿਹਾ ਨਾ।
ਹਾਂ, ਪਸ਼ੂ ਫਿਰ ਖੜਨ ਦੇ ਨਾਲ।
ਇੱਕ ਸਭ ਤੋਂ ਜਿਹੜੀ ਮਾੜੀ ਮੰਨ ਲਓ ਗੱਲ ਹੈਗੀ ਆ ਸਮੱਸਿਆ, ਉਹ ਕੋਈ ਬੱਚਾ ਨਹੀਂ ਤਿਆਰ ਆਪਣੇ ਹੋਇਆ ਨਾ।
ਹਾਂ, ਮਗਰ ਬੱਚਾ ਨਹੀਂ, ਕੱਲੀ ਆ ਕੱਟੀ ਗਿਆ।
ਹਾਂ, ਜਿਵੇਂ ਆਹ ਕੱਟੀ ਆ, ਜੇ ਇਹੋ ਜਿਹੀਆਂ 5-6 ਖੜੀਆਂ ਹੁੰਦੀਆਂ ਤੁਹਾਨੂੰ ਹੌਸਲਾ ਹੁੰਦਾ ਵੀ ਯਾਰ ਹਾਂ ਸਹੀ ਹੈ ਨਾ।
ਆ ਹੁਣ 9 ਮਹੀਨਿਆਂ ਦੀ ਕੱਟੀ ਹੈ ਤੇ ਦੋ ਵਾਰ ਹੀਟ ਚ ਆ ਚੁੱਕੀ ਹੈ।
ਅੱਛਾ ਜੀ, ਅੱਛਾ ਇੱਥੇ ਫਿਰ ਆਪਾਂ ਤੁਸੀਂ ਬਈ ਲੱਕ ਨੂੰ ਹੀ ਮਾੜਾ ਕਹੋਗੇ ਨਾ।
ਮੈਂ ਤਾਂ ਆਪਦੀ ਕਿਸਮਤ ਨੂੰ ਹੀ ਕਹੂੰਗਾ, ਆਪਾਂ ਕਿਸੇ ਨੂੰ ਦੋਸ਼ ਨਹੀਂ।
ਹਾਂ ਹਨਾ, ਵੀ ਆਪਾਂ ਮੱਝਾਂ 'ਚ ਨਹੀਂ ਕਹਿ ਸਕਦੇ, ਮੱਝਾਂ ਤਾਂ ਫਿਰ ਆਪਣੇ ਸਾਥ ਦੇ ਹੀ ਰਹੀਆਂ। ਕਹਿਣ ਦਾ ਮਤਲਬ ਹੈ ਵੀ ਦੁੱਧ ਉਹਦਾ ਦੇ ਰਹੀਆਂ ਜਿੰਨੇ ਜਿੰਨੇ ਦੀਆਂ ਆਪਾਂ ਲਈਆਂ, ਵੀ ਕਹਿਣ ਦਾ ਮਤਲਬ ਕੱਟੀ ਨਹੀਂ ਆਈ ਹਨਾ।
ਹਾਂ, ਮੱਝਾਂ ਦਾ। ਹਾਂਜੀ ਹਾਂਜੀ। ਨਹੀਂ, ਦੁੱਧ ਬਹੁਤ ਸੋਹਣਾ ਆਪਣੀਆਂ ਮੱਝਾਂ ਫਿਰ ਦੁੱਧ।
ਦੁੱਧ ਦਾ ਸਾਰੀਆਂ ਹੀ ਸਿਰੇ ਦੀਆਂ ਮੱਝਾਂ ਹੀ ਜਮਾਂ ਸਹੀ, ਓਕੇ, ਚੱਕਰ ਨਹੀਂ ਕੋਈ, ਐਡੀ ਰਿਪੀਟਰ ਵਾਲੀ ਦਿੱਕਤ ਵੀ ਹੈ ਨਹੀਂ, ਹੋ ਜਾਣਾ ਸੈੱਟ ਕੰਮ। ਪਰ ਜਿਹੜੀ ਆ ਕੱਟੀ ਨਾ ਆਉਣ ਵਾਲੀ ਗੱਲ ਆ, ਇਹ ਬਹੁਤ ਵੱਡੀ ਗੱਲ ਆ ਨਾ।
ਇਹ ਸਭ ਤੋਂ ਵੱਡੀ ਸਮੱਸਿਆ ਇਹ ਬਣ ਗਈ ਹੈ।
ਸਭ ਤੋਂ ਵੱਡੀ ਸਮੱਸਿਆ ਇਹ ਹੈ।
ਨਹੀਂ, 5 ਸਾਲਾਂ ਦੇ ਵਿੱਚ ਘੱਟੋ
ਨਹੀਂ 5 ਸਾਲਾਂ 'ਚ ਤੁਸੀਂ ਮੇਰੇ ਹਿਸਾਬ ਨਾਲ ਜਿਵੇਂ ਤੁਹਾਡੀ ਸੇਵਾ ਆ, 9 ਮਹੀਨਿਆਂ ਦੀ ਕੱਟੀ ਬਾਈ ਤਿਆਰ ਕਰੀ ਬੈਠਿਆ, ਕੱਟੇ ਫਿਰ ਕਿੰਨੇ ਕੁ ਟਾਈਮ ਦਾ ਤਿਆਰ ਕਰਕੇ ਵੇਚ ਦਿੰਦੇ ਆ ਬਾਈ?
ਤਾਂ 9 ਮਹੀਨੇ ਦੇ। ਹਾਂਜੀ। ਕੱਟੇ ਭਾਈ ਐ ਨਾ, ਮੈਂ ਸਾਂਭੇ ਦਾ ਬਹੁਤ ਦੁੱਧ ਪਿਆ ਪਿਆ ਸੀ ਮੈਂ ਤਾਂ ਇਹ।
ਤੁਸੀਂ ਦੱਸਿਆ ਇੱਕ ਨੂੰ 95,000 ਦਾ ਪਿਆ ਹਨਾ।
ਹਾਂ, ਕੱਟੇ ਨੂੰ ਮੈਂ 95,000 ਦਾ ਦੁੱਧ ਪਿਆ ਕੇ ਤੇ ਉਹ ਯਾਨੀ ਕਿ ਸਾਰੇ 7 ਨਾਗ 1.75 ਲੱਖ ਦੇ ਸੀ ਸਣੇ ਝੋਟਾ।
ਅੱਛਾ, ਤੇ ਤੁਸੀਂ ਦੇਖੋ ਜੇ ਉਹ ਕੱਟੀਆਂ ਹੁੰਦੀਆਂ ਹਨਾ, 7-8 ਸੀਗੀਆਂ ਹਨਾ, ਮੰਨ ਲਓ ਕੱਟੇ ਤੁਸੀਂ ਫਿਰ ਹੁਣ ਤਾਂ ਹੀ ਮੈਨੂੰ ਲੱਗਦਾ 12-13 ਵੇਚਦੇ ਹੋਣਗੇ।
ਅੱਕ ਗਿਆ ਸੀ ਯਾਨੀ ਯਾਰ। ਹਾਂ, ਬਹੁਤ ਸ਼ੌਕ ਨਾਲ ਪਾਲੇ। ਹਾਂ, ਬਸ ਜ਼ਿਆਦਾ ਹੀ ਵੇਚਤੇ ਬਈ।
ਹਾਂ, 5 ਸਾਲ ਹੋ ਗਏ ਹਨਾ।
5 ਸਾਲਾਂ ਦੇ ਵਿੱਚ ਮੰਨ ਕੇ ਚੱਲੋ 10 ਪਸ਼ੂ ਸੂਏ ਤਾਂ ਸਾਲ ਸਾਲ ਇਹ ਵਧੀਆ ਸੂਈਆਂ ਯਾਰ, ਕੀ ਥੋੜਾ ਜਿਹਾ ਇਹਨਾਂ ਦਾ ਅਪਸੈਟ ਜਿਹਾ ਹੋਇਆ ਕੰਮ ਅੱਗੇ ਤਾਂ।
ਵਧੀਆ, ਉਦੋਂ ਇਹ ਸਾਲ ਸਾਲ ਬਾਅਦ ਸੂਈਆਂ ਵਧੀਆ। ਠੀਕ ਹੈ ਜੀ। ਉਦੋਂ ਬੇਟਾ ਇੱਥੇ ਸੀ ਹੈ, ਮੰਨ ਲਓ ਉਦੋਂ ਦੁੱਧ ਅੱਛਾ, ਹੁਣ ਤੁਸੀਂ ਇਕੱਲੇ ਰਹਿ ਗਏ, ਤੁਹਾਨੂੰ ਔਖਾ ਲੱਗ ਰਿਹਾ, ਸਮੱਸਿਆ ਆਉਂਦੀ।
ਉਦੋਂ ਬੇਟਾ ਸੀ, ਉਦੋਂ ਨਾਲ ਉਹ ਹੈਲਪ ਕਰਾ ਦਿੰਦਾ ਸੀ ਮੇਰੀ। ਹੁਣ ਮੈਂ ਇਕੱਲਾ ਰਹਿਣਾ, ਜਾਨੀ ਹੁਣ ਸਮੱਸਿਆ ਆਉਂਦੀ ਹੈ।
ਇਹ ਮੱਝ ਬਾਈ ਜੀ,
ਇਹ ਮੱਝ ਹੈਗੀ ਆਪਣੀ ਇਧਰੋਂ, ਇਹ ਨਾਨਕਿਆਂ ਤੋਂ ਲਿਆਂਦੀ ਸੀ, ਇਹਦਾ ਨਾਂ ਨਾਨਕੀ ਹੈ।
ਇਹਦਾ ਨਾਂ ਨਾਨਕੀ ਹੈ ਜੀ। ਠੀਕ, ਹੁਣ ਇਹਨੇ ਸੂਣਾ ਜੀ।
ਹਾਂ, ਇਹ ਨਹੀਂ ਆਪਣੇ ਕੋਲੇ ਪਹਿਲੇ ਸੂਏ 12.5, ਦੂਜੇ ਸੂਏ 14.5, ਯਾਨੀ ਐਤਕੀ ਤੋਂ 18 ਕਿਲੋ ਦੀ ਉਮੀਦ ਹੈ।
ਹਾਂਜੀ ਹਾਂਜੀ, 18 ਕਿਲੋ ਦੀ ਉਮੀਦ ਹੈ।
ਹਾਂ, ਪਿਓਰ ਯਾਨੀ ਬਲੈਕ।
ਪਸ਼ੂ ਤਾਂ ਤੁਹਾਡੇ ਬਾਈ ਬੰਬ ਹੀ ਹੈ, ਜਿਵੇਂ ਉਹ ਮੱਝ ਦਾ ਤਾਂ ਕੋਈ ਮੁੱਲ ਹੀ ਨਹੀਂ ਤੁਹਾਡੀ ਦਾ ਹਨਾ। ਹਾਂ, ਉਹ ਮੱਝ ਕੱਲੀ ਦੀਂਦੀ ਆ ਖੜੀ, ਜਿਵੇਂ ਤੁਸੀਂ ਸਹੀ ਕਿਹਾ ਸੀ ਵੀ ਜਿਵੇਂ ਘੋੜੀ ਹੁੰਦੀ ਆ ਮੱਝ, ਲੱਗਦੀ ਵੀ ਐਂ ਹੀ ਹਨਾ,
ਹਾਂ, ਆਈ ਖੜੀ ਰਹਿਣੇ ਨੇ ਬਾਈ। ਇਹ ਨਾ ਇਹਦਾ ਭੂਰਾ ਨਹੀਂ ਲਿਬੜਦਾ।
ਭੋਰਾ ਵੀ ਨਹੀਂ ਲਿਬੜਦੀ।
ਇਹਨੇ ਗੋਹਾ ਵੀ ਕਰਨਾ ਉਹ ਪਿੱਛੇ ਹੋ ਕੇ ਕਰਨਾ, ਪਿਸ਼ਾਬ ਕਰਨਾ ਪਿੱਛੇ ਹੋ ਕੇ ਕਰਨਾ।
ਹਾਂ, ਪਿੱਛੇ ਹੋ ਕੇ ਕਰਨਾ।
ਹਾਂ, ਇੰਨੀ ਸਿਆਣੀ ਮੱਝ ਆ।
ਬਰੀਡ ਆ ਨਾ ਬਾਈ, ਬਰੀਡ ਆ ਨਾ ਫਿਰ।
ਹਾਂ,
ਦੇਖੋ ਤੁਸੀਂ ਜੀ, ਇੰਨਾ ਸੋਹਣਾ, ਇੰਨੇ ਵਧੀਆ ਪੈਸੇ ਲਾ ਕੇ ਵੀ ਬਾਈ ਅੱਜ ਦੁਖੀ ਹੈ।
ਆਹ ਲਿਆਂਦੀ ਸੀ ਆਪਣੇ ਕੋਲੇ ਓਮ ਵੀਰ ਪਾਲਵਾਨ ਤੋਂ।
ਅੱਛਾ, ਉਹ ਵੀਰ ਪਾਂਡਵਾਂ ਤੋਂ ਜੀ।
ਇਹ ਵੀ ਲਾਈ ਚਵਾਈ ਹੋਈ ਵੀ ਆ 20 ਕਿਲੋ 320 ਗ੍ਰਾਮ ਦੀ, 320 ਗ੍ਰਾਮ ਦੀ।
ਅੱਛਾ, 20 ਕਿਲੋ 320 ਗ੍ਰਾਮ, HSB ਵਾਲੇ ਤੁਸੀਂ ਕਹਿੰਦੇ ਹੀ ਆ ਨਾ ਸੰਸਲੇ, ਸ਼ੇਰੇ ਹਿੰਦੁਸਤਾਨ ਦੀ ਝੋਟੀ ਆ।
ਹਾਂ, ਇਹ ਸ਼ੇਰੇ ਹਿੰਦੁਸਤਾਨ ਦੀ ਝੋਟੀ।
ਠੀਕ, ਇਹ ਕਿੰਨੇ ਦੀ ਲਈ ਸੀ ਬਾਈ?
ਇਹ ਉਹ ਲਈ ਸੀ 195।
195 ਦੀ ਜੀ। ਮੰਨ ਲਓ 2 ਲੱਖ ਦੇ ਨੀਅਰ ਅਬਾਊਟ ਮੱਝਾਂ ਸਾਰੀਆਂ।
ਹਾਂ, ਨੀਰ ਬਾਰਡਰ ਬਸ ਇਹੀ ਹੈ, ਘੱਟ ਵਾਲੀ ਹੈ, ਬਾਕੀ ਸਾਰੀਆਂ ਉੱਪਰ ਵਾਲੀਆਂ ਹੀ।
ਹਾਂਜੀ, ਸਾਰੀਆਂ ਉੱਪਰ ਵਾਲੀਆਂ ਜੀ। ਆਹ ਮੱਝ ਤੁਹਾਨੂੰ ਨਹੀਂ ਚੰਗੀ ਲੱਗਦੀ ਹੈ ਨਾ?
ਇਹ ਨਹੀਂ, ਇਹ ਤਾਂ ਵੇਚਦੇ ਨਹੀਂ ਜੀ।
ਅੱਛਾ, ਇਹ ਵੇਚਣੀ ਹੈ ਕੱਲੀ ਆਹ ਮੱਝ ਸੇਲ ਆ ਜੀ।
ਇਹ ਆਪਣੇ
ਠੀਕ ਹੈ, ਕਿੰਨੇ ਚਿਰ ਦੀ ਗੱਭ ਆ ਬਾਈ? ਚਲੋ ਕੋਈ ਫੋਨ ਕਰ ਲੂਗਾ ਤੁਹਾਨੂੰ।
ਇਹ 7 ਕੁ ਮਹੀਨਿਆਂ ਦੀ ਗੱਲ।
ਇਹ ਤਿਆਰ ਕਰਕੇ ਹੀ ਵੇਚਾਂਗੇ।
ਇਹ ਤਿਆਰ ਕਰਕੇ ਵੇਚਣਾ, ਇਹ ਵੇਚਣਾ।
ਮੰਨ ਲਓ ਇਹ ਵੇਚ ਦੇਣੀ ਹੈ, ਨਹੀਂ ਰੱਖਣੀ, ਚੰਗੀ ਨਹੀਂ ਲੱਗੀ,
ਤੇ ਆਪਣੇ ਕਿਉਂਕਿ ਉਹਨਾਂ ਥੱਲੇ ਜੋ ਦੁੱਧ ਚੋ ਕੇ ਪੁੱਛੀ ਦਾ ਤੇ ਇਹਦੇ ਥੱਲੇ ਦੁੱਧ ਚੋਈ ਹੈ, ਫਿਰ ਨਹੀਂ ਗੱਲ ਬਣਦੀ ਜੀ, ਜਾਂ ਨਹੀਂ ਲੱਗਦਾ।
ਨਹੀਂ ਬਣਦੀ। ਇਹ ਲਈ ਵੀ ਘੱਟ ਸੀ ਬਾਈ, ਰੌਣਕੀ ਬਹੁਤ ਆਈ ਬੰਦਾ ਬਾਈ ਨੂੰ ਜਿੰਨੇ ਘਾਟੇ ਪਏ ਆ ਉਹ ਹਿਸਾਬ ਨਾਲ ਬਾਈ ਦਾ ਦਿਲ ਐਡਾ ਵੱਡਾ, ਤੁਸੀਂ ਸੋਚ ਨਹੀਂ ਸਕਦੇ।
ਇਹ ਹਾਂ, ਇਹਦਾ ਇਹ ਉਦੋਂ 75,000 ਦੀ ਆ।
ਘਾਟੇ ਹੁਣ ਆਪਾਂ ਵੀਡੀਓ 'ਚ ਨਹੀਂ ਦੱਸਾਂਗੇ, ਪਰ ਬਾਈ ਮੰਨ ਲਓ ਵੀ ਬਹੁਤ ਘਾਟਿਆਂ 'ਚੋਂ ਉੱਠ ਕੇ ਵੀ ਅੱਜ ਖੁਸ਼ ਆ ਪੂਰਾ। ਬਾਈ ਕਹਿੰਦਾ ਮੈਂ 5 ਮਿੰਟਾਂ 'ਚ ਗੱਲ ਡਿਲੀਟ ਕਰ ਦਿੰਦਾ ਮਨ ਤੋਂ। ਇੱਕ ਦਿਨ ਮੈਂ ਧਾਰ ਕੱਢੀ ਜਾਂਦਾ ਸੀ, ਕਹਿੰਦਾ ਮੇਰਾ ਬੇਟਾ ਮੈਨੂੰ ਆ ਕੇ ਕਹਿੰਦਾ ਪਾਪਾ ਗਾਂ ਮਰ ਗਈ। ਕਹਿੰਦਾ ਮੈਂ ਕਿਹਾ ਯਾਰ ਫਿਰ ਮਰ ਗਈ ਤਾਂ ਠੀਕ ਆ, ਹੁਣ ਕਰ ਵੀ ਕੀ ਸਕਦੇ ਆ। ਵੀ ਵੇਖੋ ਤੁਸੀਂ, ਰੱਬ ਦਾ ਭਾਣਾ ਮੰਨ ਰਿਹਾ ਬਾਈ, ਬਹੁਤ ਵੱਡਾ ਘਾਟਾ ਹੈ। ਇੱਥੇ 6 ਕਨਾਲਾਂ ਥਾਂ ਬਾਈ ਨੇ ਵਲਿਆ ਜੀ, ਠੀਕ ਹੈ। 6 ਕਨਾਲਾਂ 'ਚ 2 ਕਨਾਲਾਂ 'ਚ ਬਾਈ ਦਾ ਘਰ ਆ, 4 ਕਨਾਲਾਂ 'ਚ ਫਾਰਮ ਆ। ਬਾਹਰ ਵੀ ਤੁਹਾਨੂੰ ਦਿਖਾਉਣੇ ਆ, ਵਧੀਆ ਬਣਾਇਆ ਵਾ। ਬਾਹਰ ਹਜੇ ਸ਼ੈੱਡ ਮੰਨ ਕੇ ਚੱਲੋ ਅਨਕੰਪਲੀਟ ਆ, ਕਿਉਂ ਬਾਈ ਕਹਿੰਦਾ ਵੀ ਮਨ ਅੱਕ ਗਿਆ, ਨਹੀਂ ਉੱਪਰ ਪਾਉਣਾ ਸੀ। ਇਹ ਫਿਰ ਤੁਸੀਂ ਬਾਈ ਬਾਅਦ ਚ ਸ਼ੁਰੂ ਕੀਤਾ ਸੀ ਆ ਜਿਹੜਾ?
ਇਹ ਬਾਅਦ ਚ ਬਣਾਉਣ ਸੀ, ਹਾਂਜੀ। ਮੇਰਾ ਇਹ ਇਰਾਦਾ ਸੀਗਾ ਵੀ ਇਹਨੂੰ ਵਧੀਆ ਬਣਾ ਕੇ ਨਾ ਕੱਚਾ ਪੱਕਾ ਦੋਨੇ ਪਸ਼ੂਆਂ ਨੂੰ ਸਹੂਲਤ ਮਿਲ ਜੇ।
ਅੱਛਾ ਅੱਛਾ ਜੀ।
ਵੀ ਮੂਹਰੇ ਪੱਠੇ ਪੁੱਠੇ ਪੱਕੇ ਖਾ ਲੈਣ।
ਮੰਨ ਲਓ ਵੀ ਇੱਧਰ ਤੁਸੀਂ ਕਹਿੰਦੇ ਵੀ ਪੱਕਾ ਰੱਖਾਂਗੇ ਆਪਾਂ ਮੂਹਰੇ ਜਿੱਥੇ ਬੰਨੇ ਆ,
ਹਾਂ, ਖੁਰਨੀਆਂ ਵਾਲੇ ਥਾਂ ਪੱਕਾ ਰੱਖਾਂਗੇ, ਮਗਰ ਕੱਚਾ ਕਰ ਦਿਆਂਗੇ ਵੀ ਬੰਨਣੇ ਕਰਨੇ ਸੌਖੇ ਆ, ਮੈਨੇਜਮੈਂਟ ਓਨਾ ਹੀ ਵਧੀਆ ਹੋ ਜਾਊਗਾ।
ਬੰਨਣੇ ਕਰਨੇ ਸੌਖੇ ਆ। ਠੀਕ ਹੈ ਜੀ।
ਹਾਂ,
ਤੇ ਡੈਗ ਵੀ ਬਾਈ ਦਾ ਬਣਾਇਆ ਹੋਇਆ ਜੀ, ਉਹ ਦੇਖ ਰਹੇ ਆ ਤੁਸੀਂ, ਠੀਕ ਆ। ਉੱਥੋਂ ਦੀ ਪਸ਼ੂ ਚੜਨ ਵਾਸਤੇ ਉਹ ਬਣਾਇਆ ਹੋਇਆ ਥੋੜਾ।
ਆ ਚਾਰ ਵਾਲੇ ਪੈਟ ਬਣੇ ਵੇ।
ਹਾਂ, ਆ ਚਾਰ ਵਾਲੇ ਬਣੇ ਹੋਏ ਆ ਜੀ, ਠੀਕ ਆ। ਕੋਈ ਐ ਨਹੀਂ ਵੀ ਕੋਈ ਕਮੀ ਨਹੀਂ ਛੱਡੀ ਵੀ, ਐ ਪੂਰਾ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕੀਤਾ ਹੋਇਆ ਵੀ ਐ ਪੂਰਾ ਮੰਨ ਲਓ ਵੀ ਆਪਾਂ ਲਗਾਤਾਰ ਕੰਮ ਕਰਨਾ, ਰੈਗੂਲਰ ਕੰਮ ਕਰਨਾ, ਤੇ ਬਾਈ ਅੱਕੇ ਪਏ ਆ। ਐਡੀ ਗੱਲ ਨਹੀਂ, ਬਾਈ ਨੂੰ ਕਿਹਾ ਵੀ ਕੋਈ ਬਾਹਲੀ ਵੱਡੀ ਗੱਲ ਨਹੀਂ, ਹੋ ਜਾਊਗੀ ਸਮੱਸਿਆ ਹੱਲ ਜੀ। ਕੋਈ ਬਾਹਲੀ ਵੱਡੀ ਰਿਪੀਟਰ ਵਾਲੀ ਵੀ ਮੈਨੂੰ ਤਾਂ ਲੱਗੀ ਨੀ ਗੀ। ਚਲੋ ਗਾਂਹ ਰੱਬ ਨੇ ਕਰਨੀ ਆ ਮਦਦ ਜੀ ਬਾਈ ਦੀ, ਤੇ ਚਲੋ ਆਪਾਂ ਜਿੰਨਾ ਹੋ ਸਕਿਆ ਆਪਦੇ ਵੱਲੋਂ ਕਰਾਂਗੇ ਜੀ। ਗਾਂਹ ਦਾ ਚਲੋ ਰੱਬ ਨੇ ਕਰਨਾ ਹੁੰਦਾ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।